ਜੱਗੂ ਭਗਵਾਨ ਪੂਰੀਏ ਨੂੰ ਹੈ ਸੁਖਜਿੰਦਰ ਸਿੰਘ ਦਾਵਾ ਕੋਲੋਂ ਜਾਨ ਦਾ ਖਤਰਾ ਸੁਖਜਿੰਦਰ ਸਿੰਘ ਦਾਵਾ ਜੱਗੂ ਭਗਵਾਨ ਪੂਰੀਏ ਤੇ ਕਰਵਾ ਸਕਦੇ ਨੇ ਹਮਲਾ ਇਹ ਕਹਿਣਾ ਪੇਸ਼ੀ ਭੁਗਤਣ ਵਾਲੇ ਜੱਗੂ ਭਗਵਾਨ ਪੂਰੀਏ ਦੇ ਵਕੀਲ ਦਾ ਆ ਭਗਵਾਨ ਪੂਰੀਏ ਦੇ ਵਕੀਲ ਨੇ ਕਿਹਾ ਕਿ ਅਦਾਲਤ ਨੇ 5 ਦਿਨ ਦਾ ਪੋਲਸ ਰਿਮਾਂਡ ਹੋਰ ਵਧਾ ਦਿੱਤਾ ਹੈ ਇਸ ਦੇ ਨਾਲ ਜੱਗੂ ਭਗਵਾਨ ਪੂਰੀਏ ਨੇ ਇੱਕ ਦਰਖਾਸਤ ਮਾਣਯੋਗ ਜੱਜ ਨੂੰ ਦਿੱਤੀ ਹੈ ਜਿਸ ਦੇ ਵਿੱਚ ਕਿਹਾ ਗਿਆ ਕਿ ਸੁਖਜਿੰਦਰ ਸਿੰਘ ਦਾਵਾ ਜਿਹੜੇ ਕਿ ਸਾਬਕਾ ਉਪ ਮੁੱਖ ਮੰਤਰੀ ਤੇ ਮੌਜੂਦਾ ਲੋਕ ਸਭਾ ਮੈਂਬਰ ਨੇ ਗੁਰਦਾਸਪੁਰ ਦੇ ਉਹਨਾਂ ਕੋਲੋਂ ਉਸ ਨੂੰ ਜਾਨ ਦਾ ਖਤਰਾ ਹੈ ਸੁਖਜਿੰਦਰ ਸਿੰਘ ਰੰਧਾਵਾ ਉਨਤੇ ਹਮਲਾ ਕਰਵਾ ਸਕਦੇ ਨੇ ਤੇ ਦੂਜੇ ਪਾਸੇ ਐਸਪੀ ਬਟਾਲਾ ਪੁਲਿਸ ਗੁਰਪ੍ਰਤਾਪ ਸਿੰਘ ਸਹੋਦਤਾ ਨੇ ਜਾਣਕਾਰੀ ਦਿੰਦਾ ਹੋਇਆ ਕਿਹਾ ਕਿ 5 ਦਿਨ ਦਾ ਪੁਲਿਸ ਰਿਮਾਂਡ ਹੋਰ ਮਿਲਿਆ ਇਸ ਦੇ ਵਿੱਚ ਕੀ ਮਾੜੀ ਉਹ ਜੱਟ ਸਾਹਿਬ ਨੂੰ ਕੋਈ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਦਰਖਾਸਤ ਦੀ ਸਥਿਤੀ ਹੈ ਉਹਨਾਂ ਨੂੰ ਇਸ ਬਾਬਤ ਤੇ ਜਾਣਕਾਰੀ ਨਹੀਂ ਹੈ ਐਡਵੋਕੇਟ ਅਮੇ ਤਗਨੀ ਹੋਤੀ ਰਿਪਰੈਜ਼ੈਂਟਿੰਗ ਜਗਗੂ ਵਿਵਾਨਪੁਰੀਆ ਅੱਜ ਕੀ ਹੋਇਆ ਜੀ ਅੱਜ ਦੇ ਅੱਜ ਐਕਚੁਅਲੀ ਉਹਨੂੰ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ ਤੇ ਉਹਦੇ 10 ਦਿਨ ਦਾ ਰਿਮਾਂਡ ਮੰਗ ਰਹੇ ਸੀਗੇ ਆਫੀਸਰ ਜਰ ਕੋਈ ਇਹਦੇ ਕੋਲੋਂ ਫੋਨ ਕਰਵਾਉਣਾ ਹੈ ਪ੍ਰੋਡਿਊਸ ਇਹਦੇ ਕੋਲੋਂ ਮਨੀ ਸੋਰਸ ਪਤਾ ਕਰਨੇ ਕਿਉਂਕਿ ਇਸ ਕਹਿੰਦੇ ਜੀ ਇਹਦੇ ਵਿੱਚ ਇਹਦੇ ਕਾਫੀ ਹੈਫਟੀ ਅਮਾਉਂਟਸ ਇਨਵੈਸਟ ਹੋਈਆਂ ਨੇ ਇਸ ਜਿਹੜਾ ਕਾਂਡ ਹੋਇਆ ਵਾ ਇਹਨੂੰ ਸਾਰਾ ਕਰਨ ਲਈ ਬਟ ਆਫਟਰ ਕੰਸੀਡਰਿੰਗ ਦਾ ਆਰਗੂਮੈਂਟਸ ਆਫ ਬੋਥ ਦਾ ਸਾਈਡਸ ਕੋਰਟ ਨੇ ਉਹਨਾਂ ਨੂੰ ਸਿਰਫ 5 ਦਿਨ ਦਾ ਰਿਮਾਂਡ ਦਿੱਤਾ ਤੇ ਉਹਦੇ ਵਿੱਚ ਵੀ ਅਸੀਂ ਫੁਲੀ ਕੋਆਪਰੇਟ ਕਰ ਰਹੇ ਹਾਂ ਪੁਲਿਸ ਨਾਲ ਔਨ ਬਿਹੈਫ ਆਫ ਜੱਗੂ ਮੈਂ ਅਸੀਂ ਉੱਥੇ ਇਹੀ ਕਿਹਾ ਵਾ ਜਿਹੜੇ ਉਹਦੀ ਟੀਮ ਸੀਗੀ ਲੀਗਲ ਟੀਮ ਵੀ ਅਸੀਂ ਜੀ ਫੁਲੀ ਕੋਆਪਰੇਟ ਕਰਾਂਗੇ ਸਾਨੂੰ ਅਸੀਂ ਕੋਈ ਪ੍ਰੋਬਲਮ ਨਹੀਂ ਤੇ ਬਾਕੀ ਇਹ ਆ ਵੀ ਥੋੜਾ ਸਿਕਿਉਰਟੀ ਇਸ਼ੂ ਜ਼ਰੂਰ ਰਿਹਾ ਇਹਦੇ ਵਿੱਚ ਵੀ ਅਸੀਂ ਕਨਸਰਨ ਆ ਉਹਦੀ ਸਿਕਿਉਰਟੀ ਬਾਰੇ ਉਹਦੇ ਬਾਰੇ ਜੱਜ ਸਾਹਿਬ ਨੇ ਅੱਛੇ ਆਰਡਰਸ ਕੀਤੇ ਆ ਕਿ ਉਹਨੂੰ ਹੈਂਡਕਫ ਰੱਖਿਆ ਜਾਵੇ ਜਦੋਂ ਵੀ ਉਹਨੂੰ ਪ੍ਰੋਡਿਊਸ ਕਰਨਾ ਹੈ ਕਿਤੇ ਰਿਕਵਰੀ ਕਰवानी ਆ ਕੁਝ ਕਿਉਂਕਿ ਪਿੱਛੇ ਜੇ ਇਨਸੀਡੈਂਟ ਹੋਇਆ ਆ ਉਹਦੇ ਕਰਕੇ ਤੇ ਬਾਕੀ ਇਹਦੇ ਵਿੱਚ ਜੋ ਇੱਕ ਮੇਨ ਗੱਲ ਆ ਵੀ ਸੁਖਜਿੰਦਰ ਸਿੰਘ ਰੰਦਾਵਾ ਜੀ ਦਾ ਨਾਮ ਜੱਗੂ ਨੇ ਅੱਜ ਕੋਰਟ ਦੇ ਅੱਗੇ ਫੇਰ ਲਿਆ ਰਿਕਵੈਸਟ ਕੀਤੀ ਆ ਵੀ ਮੈਨੂੰ ਉਹਨਾਂ ਤੋਂ ਜਾਣ ਦਾ ਡਰ ਆ ਅੱਛਾ ਹਾਂਜੀ ਉਹਦੇ ਲਈ ਐਪਲੀਕੇਸ਼ਨ ਮੂਵ ਕੀਤੀ ਹੈ ਉਦੇ ਬਸੇ ਉਹਨੇ ਪਹਿਲਾਂ ਕੰਪਲੇਂਟ ਮੂਵ ਕੀਤੀ ਹੋਈ ਆ ਜੇ ਕਹੋਗੇ ਤਾਂ ਮੈਂ ਉਹ ਕਾਪੀ ਸ਼ੇਅਰ ਕਰ ਦੂੰਗਾ ਪਰ ਉਹ ਇਹਨਾਂ ਨੇ ਆਲਰੇਡੀ ਇੱਕ ਕੰਪਲੇਂਟ ਮੂਵ ਕੀਤੀ ਹੋਈ ਆ ਤੇ ਅੱਜ ਵੀ ਉਹਨਾਂ ਦਾ ਇਹੀ ਸੀਗਾ ਵੀ ਉਹ ਇੱਕ ਇਨਫਲੂਐਂਸ਼ਲ ਪਰਸਨ ਨੇ ਇਧਰਲੇ ਏਰੀਏ ਦੇ ਤੇ ਉਹਨਾਂ ਨੂੰ ਹੋਰ ਕਿਸੇ ਤੋਂ ਖਤਰਾ ਨਹੀਂ ਹੈਗਾ ਔਰ ਮਤਲਬ ਉਹਨਾਂ ਨੂੰ ਉਹਨਾਂ ਦੀ ਜਾਨ ਮਤਲਬ ਉਹਨਾਂ ਨੂੰ ਇਹ ਸ਼ੱਕ ਹੈ ਜੱਗੂ ਨੂੰ ਵੀ ਸੁਖਜਿੰਦਰ ਸਿੰਘ ਰੰਦਾਵਾ ਨੂੰ ਸਪੈਸੀਫਿਕਲੀ ਟਾਰਗੇਟ ਕਰ ਸਕਦਾ ਕਿਉਂਕਿ ਉਹਨਾਂ ਦੀ ਮਦਰ ਤੇ ਜਿਹੜਾ ਮਰਡਰ ਸੀ ਉਹਦੇ ਵਿੱਚ ਵੀ ਉਹਨਾਂ ਦੀ ਇਨਵੋਲਵਮੈਂਟ ਉਹ ਕਹਿ ਰਿਆ ਵੀ ਸੀਗੀ ਕਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਜੱਗੂ ਨੇ ਕਿਹਾ ਕਿ ਸੁਖਜਿੰਦਰ ਰੰਧਾਵਾ ਕੋਲੋਂ ਜਾਣ ਦਾ ਖਤਰਾ ਜੀ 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 ਬਿਲਕੁਲ ਜੀ ਮਤਲਬ ਸਿੱਧਾ ਸਿੱਧਾ ਉਹਨਾਂ ਨੂੰ ਹੀ ਟਾਰਗੇਟ ਸਿੱਧਾ ਸਿੱਧਾ ਉਹਨਾਂ ਨੂੰ ਅਸੀਂ ਸਾਫ਼ ਕਹਿ ਰਹੇ ਹਾਂ ਜੀ ਜੋ ਜੱਗੂ ਨੇ ਕੋਰਟ ਦੇ ਵਿੱਚ ਕਿਹਾ ਜੱਜ ਸਾਹਿਬ ਅੱਗੇ ਜੋ ਨੇ ਰਿਕੁਐਸਟ ਕੀਤੀ ਹੈ ਵੀ ਮੇਰੀ ਸਿਕਿਉਰਿਟੀ ਦਾ ਮੈਨੂੰ ਕੋਈ ਐਂਟੀ ਗੈਂਗਸ ਤੋਂ ਡਰਨੀ ਹੈ ਵੀ ਮੈਨੂੰ ਇਹ ਆ ਵੀ ਸੁਖਜਿੰਦਰ ਸਿੰਘ ਰੰਧਾਵਾ ਮੈਨੂੰ ਸਪੈਸੀਫਿਕਲੀ ਟਾਰਗੇਟ ਕਰਵਾ ਸਕਦਾ ਥਰੂ ਆਫੀਸਰਸ ਥਰੂ ਪ੍ਰਾਈਵੇਟ ਪਰਸਨਸ ਇਸੇ ਤੋਂ ਵੀ ਕਰਵਾ ਸਕਦਾ ਸਰ ਸੁਦਰਸ਼ ਸਿੰਘ ਸੁਧਵਾ ਦੀ ਦਾਸ਼ਕ ਤੋਂ ਵੀ ਕੌਣ ਕਿਹਦੇ ਕਿਹੜੇ ਸੁਦਰਸ਼ ਸਿੰਘ ਸੁਧਵਾ ਬਾਰੇ ਕਰਦਾ ਸਰ ਜਿਹੜੇ ਇਥੋਂ ਫਾਰਮਰ اور ڈپٹی سی ایم ਰਹੇ ਨੇ ਉਹਨਾਂ ਬਾਰੇ ਗੱਲ ਕਰ ਰਹੇ ਆ ਜੀ ਤੇ ਇਸ ਤੋਂ ਇਲਾਵਾ ਕੋ ਹਾਈ ਕੋਰਟ ਵੀ ਜਿਹੜਾ ਵਾ ਕੋਈ ਐਪਲੀਕੇਸ਼ਨ ਮੂਵ ਕੀਤੀ ਦੀ ਸਕਿਉਰਟੀ ਪਰਪਸ ਨਾਲ ਜੀ ਉਹ ਕੀਤੀ ਹੋਈ ਆ ਉਹਦੇ ਉੱਪਰ ਨੋਟਿਸ ਇਸ਼ੂ ਹੋ ਗਿਆ ਤੇ ਲੈਟਸ ਸੀ ਉਹ ਵਿੱਚ ਕੀ ਹੋਏਗਾ ਜਿਹੜਾ ਤਿੰਨ ਤਿੰਨ ਦਿਨ ਦੇ ਰਿਮਾਂਡ ਚ ਕੀ ਮਿਲਿਆ ਕੁਝ ਉਹਦੇ ਵਿੱਚ ਸਰ ਕੁਝ ਰਿਕਵਰੀਜ਼ ਕਰवानी ਆ ਬਾਕੀ ਉਹਨੂੰ ਕੁਝ ਅਨਡਿਸਕਲੋਜ਼ ਪਲੇਸ ਹੋ ਮੈਂ ਤੇ ਲੈ ਕੇ ਜਾਣਾ ਮੈਂ ਪਲੇਸ ਨਹੀਂ ਡਿਸਕਲੋਜ਼ ਕਰੂੰਗਾ ਬਿਕਾਜ਼ ਆ ਸਰ ਪਰਸੈਪਸ਼ਨ ਉਹਦੀ ਲਾਈਫ ਲੈ ਕੇ ਆਏ ਜੀ ਸਰ 89 9 ਨੰਬਰ ਐਫ ਆਈ ਆਰ ਸੀਗਾ ਉਹਦੇ ਵਿੱਚ ਲੈ ਕੇ ਆਏ ਸੀ ਹਾਂਜੀ ਕਮਾਨ ਵਾਲੇ ਕੇਸ ਚ ਹੀ ਆ ਜੀ ਤੇ ਇਹ ਬਟਾਲੇ ਵਾਲੇ ਕੇਸ ਚ ਵੀ ਇਸ ਤੋਂ ਬਾਅਦ ਐਕਚੁਅਲੀ ਇਹਨੂੰ ਐਨ ਸੀ ਬੀ ਇਹਨੂੰ ਉੱਥੇ ਡਿਟੇਨ ਕੀਤਾ ਹੋਇਆ ਸੀ ਇਹਨੂੰ ਦੋ ਕੇਸਾਂ ਚ ਹੀ ਪਰਮਿਸ਼ਨ ਮਿਲੀ ਹੈ ਪੰਜਾਬ ਪੁਲਿਸ ਨੂੰ ਇਹ ਸਿਰਫ ਦੋ ਕੇਸਾਂ ਚ ਹੀ ਇਹਨੂੰ ਕਰਨਗੇ ਸਰ ਇੱਕ ਤਾਂ ਜਿਹੜਾ ਪਿੱਛੇ ਜੇ ਹੋਇਆ ਵਾ ਇੱਕ ਤਾਂ ਕਮਾਨ ਵਾਲਾ ਹੋ ਗਿਆ ਤੇ ਇੱਕ ਜਿਹਦੇ ਵਿੱਚ ਉਹ ਕੀ ਨਾਮ ਸੀ ਉਹ ਕਾਕਾ ਕਾਕਾ ਡਾਕਟਰ ਦਾ ਨੇਮ ਕਾਕਾ ਬੁਲਵਾਲਾ ਹਾਂ ਡਬਲ ਮਟਰ ਹੋਇਆ ਸੀ ਜਿਹਦੇ ਵਿੱਚ ਤਿੰਨ ਚਾਰ ਜਣੇ ਇੰਜਰਡ ਵੀ ਹੋਏ ਸੀਗੇ ਬਟਾਲਾ ਵਾਲਾ ਬਟਾਲਾ ਵਾਲਾ ਕੇਸ ਦੋਨਾਂ ਚ ਪੁੱਛਗੀ ਚਾਹੇ ਹਾਂ ਦੋਨਾਂ ਵਿੱਚ ਪੁੱਛਗੀ ਚ ਹੋਏਗੀ ਥੈਂਕ ਯੂ ਪੇਸ਼ ਕਰਾਇਆ ਗਿਆ ਕੀ ਕਾਰਵਾਈ ਆ ਜੀ ਅੱਜ ਮਾਨੇਵ ਅਦਾਲਤ ਵਿੱਚ ਜੱਗ ਨੂੰ ਫਿਰ ਤੋਂ ਅਜੋਦੀ 3 ਦਿਨ ਦਾ ਜਿਹੜਾ ਰਿਮਾਂਡ ਸੀਗਾ ਉਹ ਖਤਮ ਹੋ ਰਿਹਾ ਸੀ ਤੇ ਅੱਜ ਮਾਨੇਵ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅੱਜ ਉਹਦਾ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈ ਉਹ ਵਧਾਇਆ ਗਿਆ ਜੱਗੂ ਦੇ ਐਡਵੋਕੇਟ ਕਹਿ ਰਹੇ ਨੇ ਕਿ ਸ਼ੁਭਜੰਤ ਅਸ਼ਿਕਰ ਦਾਵਾ ਜਿਹੜੇ ਮੈਂਬਰ ਆ ਆਰਲਮੈਂਟ ਆ ਉਹਨਾਂ ਕੋਲੋਂ ਜੱਗੂ ਨੂੰ ਜਾਨ ਦਾ ਖਤਰਾ ਐਪਲੀਕੇ ਉਹ ਤੋਂ ਉਹਰੇ ਐਡਵੋਕੇਟ ਨੂੰ ਪਤਾ ਲੱਗਾ ਉਹਨੇ ਆਪਣੇ ਕਿਹਾ ਸੀ ਔਰੀ ਲਾਈਫਨ ਦੇ ਬਾਰੇ ਐਂਡ ਲਾਈਫਨ ਸਿਕਿਉਰਟੀ ਦਾ ਜਿਹੜਾ ਪੂਰਾ ਧਿਆਨ ਰੱਖਦੇ ਸਨ ਸਿਕਿਉਰਟੀ ਮੈਸਚਰਸ ਤੇ ਇਹ ਵੀ ਉਹਰੇ ਤੋਂ ਅਪਡੇਟ ਕਰ ਲਿਆ ਗਿਆ ਕੋਸ਼ਿਸ਼ ਕਰਨਾ ਕਿੰਨੇ ਕੇਸਾਂ ਚ ਇਹਨੂੰ ਜਿਹੜਾ ਵਾ ਉਹ ਇਸ਼ੂ ਆ ਅੱਜ ਜਿੱਤੇ ਸੇਮ ਕੇਸ ਦੇ ਵਿੱਚ ਇਹਨੂੰ ਪੇਸ਼ ਕਰਾ ਕੇ ਅਸੀਂ ਉਹਦੇ ਵਿੱਚ ਪੁਲਿਸ ਰਿਮਾਂਡ ਐਕਸਟੈਂਡ ਕੀਤਾ ਬਾਕੀ ਅੱਗੇ ਤਫਤੀਸ਼ ਵਧਾਵਾਂਗੇ ਤੇ ਉਹ ਅਕੋਰਡਿੰਗਲੀ ਕਰ ਜਾਈਏ ਕਿਸੇ ਹੋਰ ਕੇਸ ਦੇ ਵਿੱਚ ਰਿਮਾਂਡ ਮੰਗੇ ਬਟਾਲਾ ਵਾਲੇ ਕੇਸ ਚ ਵੀ ਸ਼ਾਮਿਲ ਹੈ ਜੀ ਐਫਆਰ ਬਟਾਲਾ ਕਹਿ ਰਿਹਾ ਹਾਜੀ ਅਸੀਂ ਸੇਮ ਕੇਸ ਵਿੱਚ ਜਿਹੜਾ ਕਮਾਣਾ ਵਾਲਾ ਕੇਸ ਹੈ ਉਹਦੇ ਵਿੱਚ ਹੀ ਅਸੀਂ ਅੱਜ ਪੇਸ਼ ਕੀਤਾ ਉਹਦੀ ਤਫਤੀਸ਼ ਅਜੇ ਕਰ ਰਹੇ ਹਾਂ ਉਹਦੇ ਵਿੱਚ ਹੀ ਅਸੀਂ 5 ਦਿਨ ਦਾ ਰਿਮਾਂਡ ਹੋਰ ਐਕਸਟੈਂਡ ਕੀਤਾ ਇਸ ਤੋਂ ਬਾਅਦ ਅੱਗੇ ਤਫਤੀਸ਼ ਦੇ ਵਿੱਚ ਜੋ ਗੱਲ ਸਾਹਮਣੇ ਆਏਗੀ ਉਹਦੇ ਅਕੋਰਡਿੰਗਲੀ ਅਭੀ ਕਰ ਜਾਈਏ 3 ਦਿਨ ਦੇ ਵਿੱਚ ਕੋਈ ਕੇਸ ਚ ਕੋਈ ਕਾਮਯਾਬੀ ਬਣੀ